ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਹਾਂ ਇੰਦਰ। ਅੱਜ ਦੀ ਆਪਣੀ ਵੀਡੀਓ ਦਾ ਟੌਪਿਕ ਹੈ ਜੀ ਸ੍ਰੀ ਗੁਰੂ ਨਾਨਕ ਦੇਵ ਜੀ। ਅੱਜ ਆਪਾਂ ਇਸ ਵੀਡੀਓ ਦੇ ਵਿੱਚ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਵਿਸਥਾਰਪੂਰਵਕ ਜੀਵਨ ਗਾਥਾ ਦੇ ਬਾਰੇ ਪੜ੍ਹਾਂਗੇ। ਇਸ ਵੀਡੀਓ ਦੇ ਵਿੱਚ ਗੁਰੂ ਜੀ ਦੇ ਨਾਲ ਸੰਬੰਧਿਤ ਹਰ ਇੱਕ ਜਾਣਕਾਰੀ ਜਿਹੜੀ ਉਹ ਦਿੱਤੀ ਗਈ ਆ। ਇਹ ਜਿਹੜੀ ਵੀਡੀਓ ਤੁਹਾਡੇ ਹਰੇਕ ਐਗਜ਼ਾਮ ਦੇ ਲਈ ਬਹੁਤ ਹੀ ਮਹੱਤਵਪੂਰਨ ਆ, ਸੋ ਇਸ ਲਈ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਜ਼ਰੂਰ ਦੇਖਣਾ। ਜੇਕਰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਕਰ ਦੇਣਾ। ਤਾਂ ਚਲੋ ਵੀਡੀਓ ਸ਼ੁਰੂ ਕਰਦੇ ਹਾਂ ਜੀ। ਸਭ ਤੋਂ ਪਹਿਲਾਂ ਦੇਖਦੇ ਹਾਂ ਕਿ ਪਰਿਵਾਰਕ ਜਾਣਕਾਰੀ। ਪਰਿਵਾਰਕ ਜਾਣਕਾਰੀ ਦੇ ਵਿੱਚ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਦਾਦਾ ਜੀ ਦਾ ਨਾਮ ਸ਼ਿਵਰਾਮ ਅਤੇ ਦਾਦੀ ਜੀ ਦਾ ਨਾਮ ਬਨਾਰਸੀ ਜੀ ਸੀਗਾ। ਅੱਗੇ ਇਹਨਾਂ ਦੇ ਦੋ ਪੁੱਤਰ ਹੁੰਦੇ ਨੇ, ਲਾਲ ਚੰਦ ਜੋ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਚਾਚਾ ਜੀ ਸਨ, ਪਿਤਾ ਕਲਿਆਣ ਦਾਸ ਜਿਨ੍ਹਾਂ ਨੂੰ ਮਹਿਤਾ ਕਾਲੂ ਕਿਹਾ ਜਾਂਦਾ, ਜੋ ਕਿ ਪਿੰਡ ਦੇ ਪਟਵਾਰੀ ਸਨ। ਅੱਗੇ ਪਿਤਾ ਕਲਿਆਣ ਦਾਸ ਦਾ ਮਾਤਾ ਤ੍ਰਿਪਤਾ ਜੀ ਦੇ ਨਾਲ ਵਿਆਹ ਹੁੰਦਾ ਵਾ। ਮਾਤਾ ਤ੍ਰਿਪਤਾ ਜੀ ਪਿੰਡ ਚਾਹਲ ਦੇ ਰਹਿਣ ਵਾਲੇ ਸਨ, ਮਤਲਬ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਨਾਨਕਾ ਪਿੰਡ ਚਾਹਲ ਸੀ। ਨਾਨਾ ਦਾ ਨਾਂ ਕ੍ਰਿਸ਼ਨਾ ਅਤੇ ਨਾਨੀ ਭਰਾਈ ਜੀ ਸਨ। ਅੱਗੇ ਕਲਿਆਣ ਦਾਸ ਦੇ ਦੋ ਬੱਚੇ ਸਨ, ਜਿਨ੍ਹਾਂ ਵਿੱਚ ਸ੍ਰੀ ਗੁਰੂ ਨਾਨਕ ਦੇਵ ਜੀ, ਜਿਨ੍ਹਾਂ ਦਾ ਜਨਮ 15 ਅਪ੍ਰੈਲ 1469 ਨੂੰ ਹੁੰਦਾ, ਭੈਣ ਨਾਨਕੀ ਜੀ ਜੋ ਕਿ 1464 ਦੇ ਵਿੱਚ ਹੁੰਦੇ ਨੇਗੇ। ਇਹ ਗੁਰੂ ਨਾਨਕ ਦੇਵ ਜੀ ਤੋਂ 5 ਸਾਲ ਵੱਡੇ ਸੀਗੇ। ਭੈਣ ਨਾਨਕੀ ਜੀ ਦਾ ਜਿਹੜਾ ਵਿਆਹ ਵਾ ਉਹ ਜੈਰਾਮ ਨਾਲ ਹੁੰਦਾ, ਜੋ ਕਿ ਲਾਹੌਰ ਦੇ ਰਹਿਣ ਵਾਲੇ ਸੀ। ਸ੍ਰੀ ਗੁਰੂ ਨਾਨਕ ਦੇਵ ਜੀ ਦਾ ਵਿਆਹ ਜਿਹੜਾ ਉਹ ਮਾਤਾ ਸੁਲੱਖਣੀ ਜੀ ਦੇ ਨਾਲ ਹੁੰਦਾ 24 ਸਤੰਬਰ 1487 ਨੂੰ। ਮਾਤਾ ਸੁਲੱਖਣੀ ਜੀ ਜਿਹੜੇ ਸੀਗੇ ਉਹ ਉਹਨਾਂ ਦੇ ਮਾਤਾ ਸੀਗੇ ਚੰਦੋ ਰਾਣੀ, ਪਿਤਾ ਸੀਗਾ ਮੂਲ ਚੰਦ ਜੋ ਕਿ ਬਟਾਲਾ ਦਾ ਰਹਿਣ ਵਾਲਾ ਸੀ। ਅੱਗੇ ਸ੍ਰੀ ਗੁਰੂ ਨਾਨਕ ਦੇਵ ਜੀ ਅਤੇ ਮਾਤਾ ਸੁਲੱਖਣੀ ਜੀ ਦੇ ਦੋ ਪੁੱਤਰ ਹੁੰਦੇ ਨੇ, ਵੱਡਾ ਪੁੱਤਰ ਬਾਬਾ ਸ੍ਰੀ ਚੰਦ ਜੀ ਜੋ ਕਿ 1494 ਨੂੰ ਹੋਏ ਸੀ ਤੇ ਛੋਟਾ ਪੁੱਤਰ ਲਕਸ਼ਮੀ ਦਾਸ ਜੀ ਜੋ ਕਿ 1497 ਨੂੰ ਹੋਏ ਸੀ। ਇਹ ਸੀਗੀ ਸਾਰੀ ਗੁਰੂ ਨਾਨਕ ਦੇਵ ਜੀ ਦੇ ਨਾਲ ਸੰਬੰਧਿਤ ਪਰਿਵਾਰਕ ਜਾਣਕਾਰੀ। ਅੱਗੇ ਦੇਖਦੇ ਹਾਂਗੇ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਵਿੱਦਿਆ ਪ੍ਰਾਪਤੀ। ਸ੍ਰੀ ਗੁਰੂ ਨਾਨਕ ਦੇਵ ਜੀ ਨੇ ਹਿੰਦੀ ਪਾਂਧਾ ਗੋਪਾਲ ਦਾਸ ਜੀ ਤੋਂ ਸਿੱਖੀ ਸੀ। ਸੰਸਕ੍ਰਿਤ ਦਾ ਗਿਆਨ ਉਹਨਾਂ ਨੇ ਪੰਡਿਤ ਬ੍ਰਿਜ ਲਾਲ ਤੋਂ ਲਿਆ ਸੀ ਤੇ ਫਾਰਸੀ ਤੇ ਅਰਬੀ ਦਾ ਗਿਆਨ ਕੁਤਬਦੀਨ ਮੌਲਵੀ ਸੀ ਜਿਹੜਾ, ਇਸ ਤੋਂ ਇਹਨਾਂ ਦੋਨਾਂ ਭਾਸ਼ਾਵਾਂ ਦਾ ਗਿਆਨ ਲਿਆ ਸੀ। ਅੱਗੇ ਦੇਖਦੇ ਹਾਂਗੇ ਬਚਪਨ ਦੀਆਂ ਘਟਨਾਵਾਂ। ਸ੍ਰੀ ਗੁਰੂ ਜੀ ਨਾਨਕ ਦੇਵ ਜੀ ਦੇ ਨਾਲ ਕੁਝ ਸੰਬੰਧਿਤ ਮਹੱਤਵਪੂਰਨ ਜਿਹੜੀਆਂ ਘਟਨਾਵਾਂ ਉਹਨਾਂ ਦੇ ਬਚਪਨ ਦੇ ਵਿੱਚ ਹੁੰਦੀਆਂ ਨੇ, ਜਿਵੇਂ ਧੁੱਪ ਵਿੱਚ ਸੌਣਾ। ਸਾਖੀ ਅਨੁਸਾਰ ਜਦੋਂ ਗੁਰੂ ਜੀ ਖੇਤਾਂ ਵਿੱਚ ਸੌਂ ਗਏ ਤਾਂ ਜ਼ਾਲਮ ਧੁੱਪ ਤੋਂ ਬਚਾਉਣ ਲਈ ਇੱਕ ਜਿਹੜਾ ਨਾਗ ਆਗਾ ਜਾਂ ਸੱਪ ਆ, ਉਹ ਫਣ ਖਿਲਾਰ ਕੇ ਗੁਰੂ ਜੀ ਨੂੰ ਛਾਂ ਕਰਦਾ ਵਾ। ਇਹ ਨਜ਼ਾਰਾ ਪਿੰਡ ਦੇ ਮੁਖੀ ਰਾਏ ਬੁਲਾਰ ਨੇ ਦੇਖਿਆ, ਜੋ ਕਿ ਗੁਰੂ ਜੀ ਨੂੰ ਇੱਕ ਪਹੁੰਚੀ ਹੋਈ ਰੂਹ ਮੰਨਣ ਲੱਗ ਜਾਂਦਾ ਵਾ। ਅਗਲੀ ਘਟਨਾ ਕੀ ਹੈ? ਕੱਚਾ ਜਨੇਊ। 9 ਸਾਲ ਦੀ ਉਮਰ ਦੇ ਵਿੱਚ ਜਦੋਂ ਪੰਡਿਤ ਹਰਦਿਆਲ ਦੁਆਰਾ ਜਨੇਊ ਪਾਉਣ ਦੀ ਰਸਮ ਕੀਤੀ ਜਾਂਦੀ ਹੈ ਤਾਂ ਗੁਰੂ ਜੀ ਨੇ ਇਸ ਨੂੰ ਕੱਚਾ ਧਾਗਾ ਕਹਿ ਕੇ ਰੱਦ ਕਰ ਦਿੱਤਾ ਅਤੇ ਦਇਆ, ਸੰਤੋਖ ਅਤੇ ਸੱਚ ਦੇ ਧਾਗੇ ਨੂੰ ਸੱਚਾ ਜਨੇਊ ਦੱਸਿਆ।
ਅਗਲੀ ਜਿਹੜੀ ਘਟਨਾ ਬਚਪਨ ਦੇ ਵਿੱਚ ਹੁੰਦੀ ਹੈ ਗੁਰੂ ਜੀ ਦੇ ਨਾਲ, ਉਹ ਹੁੰਦੀ ਹੈਗੀ ਸੱਚਾ ਸੌਦਾ। ਸੱਚਾ ਸੌਦਾ ਪਿਤਾ ਜੀ ਨੇ 20 ਰੁਪਏ ਦੇ ਕੇ ਵਪਾਰ ਕਰਨ ਲਈ ਭੇਜਿਆ ਸੀ। ਗੁਰੂ ਜੀ ਨੇ ਇਹ ਜਿਹੜੇ ਪੈਸੇ ਸੀਗੇ ਭੁੱਖੇ ਸਾਧੂਆਂ ਨੂੰ ਭੋਜਨ ਕਰਵਾਉਣ ਦੇ ਵਿੱਚ ਖਰਚ ਕਰ ਦਿੱਤੇ ਸੀਗੇ। ਇਹ ਜਿਹੜੀ ਘਟਨਾ ਗੀ ਚੂੜਕਾਣਾ ਮੰਡੀ ਦੇ ਵਿੱਚ ਹੋਈ ਸੀ, ਹੁਣ ਜਿਹਨੂੰ ਸੱਚਾ ਸੌਦਾ ਸਾਹਿਬ ਕਿਹਾ ਜਾਂਦਾ ਹੈ। ਅੱਗੇ ਦੇਖਦੇ ਹਾਂ ਕਿ ਸੁਲਤਾਨਪੁਰ ਲੋਧੀ ਵਿਖੇ ਗੁਰੂ ਜੀ ਦਾ ਨਿਵਾਸ। ਭੈਣ ਨਾਨਕੀ ਪਾਸ ਪਿਤਾ ਜੀ ਦੇ ਵਾਰ-ਵਾਰ ਗੁੱਸੇ ਹੋਣ ਤੋਂ ਬਾਅਦ ਗੁਰੂ ਜੀ ਨੂੰ ਉਹਨਾਂ ਦੇ ਜੀਜਾ ਜੈ ਰਾਮ ਜੀ ਦੀ ਸਿਫਾਰਸ਼ 'ਤੇ ਸੁਲਤਾਨਪੁਰ ਲੋਧੀ ਵਿਖੇ ਲਿਆਂਦਾ ਗਿਆ। ਇੱਥੇ ਇਹਨਾਂ ਨੇ ਮੋਦੀਖਾਨੇ ਦੇ ਵਿੱਚ ਨੌਕਰੀ ਕੀਤੀ। ਗੁਰੂ ਜੀ ਨੇ ਨਵਾਬ ਦੌਲਤ ਖਾਂ ਲੋਧੀ ਦੇ ਮੋਦੀਖਾਨੇ ਦੇ ਵਿੱਚ ਰਾਸ਼ਨ ਵੰਡਣ, ਯਾਨੀ ਕਿ ਰਸਦ ਵੰਡਣ ਵਾਲਾ ਜਿਹੜਾ ਸਟੋਰ ਸੀਗਾ, ਉਹਦੇ ਵਿੱਚ ਨੌਕਰੀ ਕੀਤੀ। ਇੱਥੇ ਇਹਨਾਂ ਨੇ 13 13 ਤੋਲਿਆ। ਇਸ ਨੌਕਰੀ ਦੇ ਦੌਰਾਨ ਗੁਰੂ ਜੀ ਨੇ ਅਨਾਜ ਤੋਲ ਰਹੇ ਸਨ ਤਾਂ ਉਹਨਾਂ ਨੇ 13 ਦੀ ਗਿਣਤੀ ਆਉਣ 'ਤੇ ਉਹ ਇਸ ਨੂੰ 13 ਮਤਲਬ ਮੇਰਾ ਨਹੀਂ, ਹੇ ਪ੍ਰਮਾਤਮਾ ਸਭ ਕੁਝ ਤੇਰਾ ਹੀ ਕਹਿ ਕੇ ਤੋਲੀ ਜਾ ਰਹੇ ਸੀਗੇ। ਫਿਰ ਇਹ ਨੌਕਰੀ ਵੀ ਗੁਰੂ ਨਾਨਕ ਦੇਵ ਜੀ ਛੱਡ ਦਿੰਦੇ ਨੇ, ਕਿਉਂਕਿ ਇਹਨਾਂ ਦੀਆਂ ਜਿਹੜੀਆਂ ਸ਼ਿਕਾਇਤਾਂ ਸੀਗੀਆਂ ਉਹ ਨਵਾਬ ਦੌਲਤ ਖਾਂ ਲੋਧੀ ਦੇ ਕੋਲ ਜਾ ਰਹੀਆਂ ਸੀਗੀਆਂ। ਅੱਗੇ ਫਿਰ ਗੁਰੂ ਜੀ ਨੂੰ ਗਿਆਨ ਪ੍ਰਾਪਤੀ ਹੁੰਦੀ ਹੈਗੀ। 1499 ਈਸਵੀ ਵਿੱਚ ਗੁਰੂ ਜੀ ਕਾਲੀ ਵੇਈ ਨਦੀ ਦੇ ਵਿੱਚ ਇਸ਼ਨਾਨ ਕਰਨ ਗਏ ਤਾਂ ਉੱਥੇ 3 ਦਿਨਾਂ ਬਾਅਦ ਪ੍ਰਗਟ ਹੋਏ। ਉਹਨਾਂ ਦੇ ਜਿਹੜੇ ਪਹਿਲੇ ਸ਼ਬਦ ਸੀਗੇ ਉਹ ਸੀਗੇ, ਨਾ ਕੋਈ ਹਿੰਦੂ ਨਾ ਕੋਈ ਮੁਸਲਮਾਨ। ਇਸ ਘਟਨਾ ਤੋਂ ਬਾਅਦ ਉਹਨਾਂ ਨੇ ਆਪਣਾ ਸੰਸਾਰਕ ਕਾਰੋਬਾਰ ਜਿਹੜਾ ਸੀਗਾ ਛੱਡ ਦਿੱਤਾ ਸੀ ਅਤੇ ਧਰਮ ਪ੍ਰਚਾਰ ਦੇ ਲਈ ਤਿਆਰੀ ਸ਼ੁਰੂ ਕਰ ਦਿੱਤੀ ਸੀ। ਧਾਰਮਿਕ ਪ੍ਰਚਾਰ ਦੇ ਉਦੇਸ਼ ਦੇ ਵਿੱਚ ਗੁਰੂ ਨਾਨਕ ਦੇਵ ਜੀ ਨੇ ਉਦਾਸੀਆਂ ਕੀਤੀਆਂ। ਇਹ ਉਦਾਸੀਆਂ ਦੀ ਸੰਖਿਆ 4 ਸੀ। ਕਈਆਂ ਵਿਦਵਾਨਾਂ ਦਾ ਮੰਨਣਾ ਵਾ ਵੀ ਗੁਰੂ ਜੀ ਨੇ 3 ਉਦਾਸੀਆਂ ਕੀਤੀਆਂ, ਪਰ ਆਪਾਂ 4 ਪੜ੍ਹਾਂਗੇ। ਗੁਰੂ ਜੀ ਨੇ 1499 ਤੋਂ 1521 ਤੱਕ 4 ਜਿਹੜੀਆਂ ਉਦਾਸੀਆਂ ਸੀਗੀਆਂ ਇਹ ਕੀਤੀਆਂ ਸੀਗੀਆਂ। 1499 'ਚ ਗੁਰੂ ਜੀ ਨੂੰ ਗਿਆਨ ਦੀ ਪ੍ਰਾਪਤੀ ਹੁੰਦੀ ਆ ਅਤੇ ਇਹ ਜਿਹੜੀ ਯਾਤਰਾ 1521 ਤੱਕ ਚੱਲਦੀ ਆ, ਜਿਸ ਦੇ ਵਿੱਚ ਇਹਨਾਂ ਦਾ ਮੁੱਖ ਸਾਥੀ ਭਾਈ ਮਰਦਾਨਾ ਜੀ ਸੀ, ਜੋ ਕਿ ਰਬਾਬ ਵਜਾਉਂਦੇ ਸਨ। ਪਹਿਲੀ ਉਦਾਸੀ ਪੂਰਬ ਅਤੇ ਉੱਤਰ ਪੱਛਮ। ਮੁੱਖ ਸਥਾਨ ਜਿੱਥੇ ਜਿੱਥੇ ਗੁਰੂ ਜੀ ਗਏ ਉਹ ਸੀਗੇ ਐਮਨਾਬਾਦ, ਤਲੁੰਬਾ, ਪਾਣੀਪਤ, ਹਰਿਦੁਆਰ, ਬਨਾਰਸ, ਗਿਆ, ਜਗਨਨਾਥਪੁਰੀ, ਕਾਮਰੂਪ, ਜਿਹਨੂੰ ਪੁਰਾਣਾ ਨਾਮ ਆ ਅਸਾਮ ਦਾ, ਉੱਥੇ ਗੁਰੂ ਜੀ ਨੇ ਯਾਤਰਾ ਕੀਤੀ। ਇਸ ਉਦਾਸੀ ਦੇ ਨਾਲ ਸੰਬੰਧਿਤ ਸਾਖੀਆਂ ਦੇ ਵਿੱਚ ਭਾਈ ਲਾਲੋ ਅਤੇ ਮਲਿਕ ਭਾਗੋ ਦੀ ਜਿਹੜੀ ਸਾਖੀ ਹੈਗੀ ਉਹ ਆ ਜਾਂਦੀ ਆ। ਭਾਈ ਲਾਲੋ ਨੂੰ ਗੁਰੂ ਜੀ ਕਿਰਤ ਦਾ ਮਹੱਤਵ ਸਮਝਾਉਂਦੇ ਨੇ ਅਤੇ ਧਨ ਦੇ ਲੋਭੀ ਜਿਹੜਾ ਮਲਿਕ ਭਾਗੋ ਸੀਗਾ ਉਹਦਾ ਖੰਡਨ ਕਰਦੇ ਨੇ। ਫਿਰ ਸੱਜਣ ਠੱਗ ਦੇ ਨਾਲ ਧਰਮਸ਼ਾਲਾ ਦੇ ਵਿੱਚ ਮੁਲਾਕਾਤ ਹੁੰਦੀ ਆ। ਹਰਿਦੁਆਰ ਦੇ ਵਿੱਚ ਪਾਣੀ ਵਾਲਾ ਜਿਹੜਾ ਕਾਂਡ ਹੈਗਾ ਉਹ ਹੁੰਦਾ ਵਾ। ਇੱਥੇ ਕਰਮ ਕਾਂਡਾਂ ਦਾ ਜਿਹੜਾ ਗੁਰੂ ਜੀ ਖੰਡਨ ਕਰਦੇ ਨੇ।
ਜਗਨਨਾਥਪੁਰੀ ਦੇ ਵਿੱਚ ਆਰਤੀ ਜਾਂ ਬਾਹਰੀ ਪੂਜਾ ਦਾ ਜਿਹੜਾ ਖੰਡਨ ਹੈਗਾ, ਉਹ ਗੁਰੂ ਜੀ ਕਰਦੇ ਹਨ। ਦੂਜੀ ਉਦਾਸੀ ਹੈ ਜਿਹੜੀ, ਮੁੱਖ ਸਥਾਨ ਸੀਗੇ ਇਹਦੇ ਉਦਾਸੀ ਦੇ ਮਹਾਰਾਸ਼ਟਰ, ਆਂਧਰਾ ਪ੍ਰਦੇਸ਼, ਬੀਦਰ, ਸ੍ਰੀਲੰਕਾ। ਰਾਜਾ ਸ਼ਿਵ ਨਾਥ ਨੂੰ ਸਿੱਧੇ ਰਾਹ ਪਾਇਆ ਸੀ ਜਿੱਥੇ ਇੱਥੇ ਦੂਜੀ ਉਦਾਸੀ ਹੋਈ ਸੀ ਦੱਖਣ ਦੇ ਵਿੱਚ। ਉਦੇਸ਼ ਸੀਗਾ ਦੱਖਣੀ ਭਾਰਤ ਵਿੱਚ ਧਰਮ ਦੇ ਅੰਧ ਵਿਸ਼ਵਾਸਾਂ ਨੂੰ ਦੂਰ ਕਰਨਾ ਅਤੇ ਇੱਕ ਓਂਕਾਰ ਦਾ ਸੰਦੇਸ਼ ਦੇਣਾ। ਅੱਗੇ ਦੇਖਦੇ ਹਾਂ ਤੀਸਰੀ ਉਦਾਸੀ ਉੱਤਰ ਦੇ ਵੱਲ। ਮੁੱਖ ਸਥਾਨ ਸੁਮੇਰ ਪਰਬਤ, ਕਸ਼ਮੀਰ, ਨਾਨਕ ਮਤਾ ਆਦਿ। ਇਹਨਾਂ ਸਥਾਨਾਂ 'ਤੇ ਗੁਰੂ ਜੀ ਗਏ। ਸਾਖੀ ਜਾਂ ਰਚਨਾਵਾਂ। ਸਿੱਧ ਗੋਸ਼ਟੀ, ਜੋਗੀਆਂ ਦੇ ਨਾਲ ਸੰਵਾਦ। ਗੁਰੂ ਜੀ ਨੇ ਜੋਗੀਆਂ ਨੂੰ ਸਿਖਾਇਆ ਕਿ ਸੰਨਿਆਸ ਛੱਡ ਕੇ ਗ੍ਰਹਿਸਥ ਜੀਵਨ ਜਿਉਂਦਿਆਂ ਪਰਮਾਤਮਾ ਦਾ ਸਿਮਰਨ ਕਰਨਾ ਹੀ ਅਸਲ ਯੋਗ ਹੈ। ਮਤਲਬ ਸੰਨਿਆਸ ਨੂੰ ਛੱਡੋ ਤੇ ਗ੍ਰਹਿਸਥ ਜੀਵਨ ਜਿਉਂਦਿਆਂ ਹੀ ਪਰਮਾਤਮਾ ਦਾ ਜਿਹੜਾ ਸਿਮਰਨ ਕਰੋ, ਤੇ ਇਹੀ ਜਿਹੜਾ ਅਸਲੀ ਯੋਗ ਆ ਗੁਰੂ ਜੀ ਦੇ ਅਨੁਸਾਰ। ਅੱਗੇ ਚੌਥੀ ਉਦਾਸੀ ਹੁੰਦੀ ਹੈ ਪੱਛਮ ਵੱਲ। ਮੁੱਖ ਸਥਾਨ ਇਹਦੇ ਵਿੱਚ ਆ ਜਾਂਦੇ ਨੇ ਮੱਕਾ, ਮਦੀਨਾ, ਬਗਦਾਦ ਤੇ ਕਾਬੁਲ। ਸਾਖੀਆਂ ਇਸ ਉਦਾਸੀ ਦੇ ਨਾਲ ਸੰਬੰਧਿਤ: ਮੱਕੇ ਦੇ ਵਿੱਚ ਪੈਰ, ਸਰਬ ਵਿਆਪਕਤਾ ਦਾ ਸੰਦੇਸ਼ ਇੱਥੇ ਦਿੱਤਾ ਗੁਰੂ ਜੀ ਨੇ। ਗੁਰੂ ਜੀ ਨੇ ਪੀਰ ਰੁਕਨਦੀਨ ਨੂੰ ਸਿਖਾਇਆ ਕਿ ਰੱਬ ਕਿਸੇ ਇੱਕ ਦਿਸ਼ਾ ਵਿੱਚ ਸੀਮਿਤ ਨਹੀਂ ਹੈ। ਇਸ ਤੋਂ ਬਾਅਦ ਬਾਬਰ ਬਾਣੀ ਦੀ ਰਚਨਾ ਹੁੰਦੀ ਹੈਗੀ। 1521 ਦੇ ਵਿੱਚ ਬਾਬਰ ਦੁਆਰਾ ਸੈਦਪੁਰ ਜਾਂ ਐਮਨਾਬਾਦ 'ਤੇ ਕੀਤੇ ਹਮਲੇ ਦੌਰਾਨ ਹੋਏ ਜ਼ੁਲਮਾਂ ਨੂੰ ਦੇਖ ਕੇ ਚਾਰ ਬਾਬਰ ਬਾਣੀ ਸ਼ਬਦ ਗੁਰੂ ਜੀ ਨੇ ਉਚਾਰਨ ਕੀਤੇ ਸੀਗੇ। ਵਿੱਚ ਗੁਰੂ ਜੀ ਨੇ ਬਾਬਰ ਦੇ ਜ਼ੁਲਮ ਨੂੰ ਬਿਆਨ ਕੀਤਾ ਹੈ। ਅੱਗੇ ਦੇਖਦੇ ਹਾਂ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਨਾਲ ਸੰਬੰਧਿਤ ਸਮਕਾਲੀਨ ਸ਼ਾਸਕ। ਸ੍ਰੀ ਗੁਰੂ ਨਾਨਕ ਦੇਵ ਜੀ ਦਾ ਜਦੋਂ ਜਨਮ ਹੋਇਆ, ਉਦੋਂ ਸਿਕੰਦਰ ਲੋਧੀ ਦਾ ਸ਼ਾਸਨ ਸੀਗਾ ਤੇ ਫਿਰ ਇਬਰਾਹਿਮ ਲੋਧੀ ਆਉਂਦਾ ਵਾ, ਫਿਰ ਬਾਬਰ ਆਉਂਦਾ ਵਾ ਤੇ ਗੁਰੂ ਜੀ ਦੇ ਅੰਤਿਮ ਸਮੇਂ ਹਮਾਯੂ ਦਾ ਜਿਹੜਾ ਸ਼ਾਸਨ ਹੈਗਾ ਉਹ ਹੁੰਦਾ ਹੈ। ਮਤਲਬ ਸਮਕਾਲੀਨ ਸ਼ਾਸਕਾਂ ਦੇ ਵਿੱਚ ਸਿਕੰਦਰ ਲੋਧੀ, ਇਬਰਾਹਿਮ ਲੋਧੀ, ਬਾਬਰ ਤੇ ਹਮਾਯੂ ਗੁਰੂ ਜੀ ਦੇ ਸਮਕਾਲੀਨ ਸ਼ਾਸਕ ਸੀਗੇ। ਸਮਕਾਲੀਨ ਧਾਰਮਿਕ ਆਗੂਆਂ ਦੇ ਨਾਲ ਮੁਲਾਕਾਤ ਦੇਖਦੇ ਹਾਂ, ਕਿਹੜੇ ਕਿਹੜੇ ਧਾਰਮਿਕ ਆਗੂਆਂ ਦੇ ਨਾਲ ਗੁਰੂ ਜੀ ਨੇ ਮੁਲਾਕਾਤ ਕੀਤੀ। ਸੁਮੇਰ ਪਰਬਤ ਅਬਚਲ ਬਟਾਲਾ ਵਿਖੇ ਸਿੱਧ ਗੋਸ਼ਟੀ ਹੋਈ ਸੀ, ਜਿਹੜੀ ਕਿ ਜੋਗੀਆਂ ਦੇ ਨਾਲ ਹੋਈ ਸੀ। ਪਾਕਪਟ ਦੇ ਵਿੱਚ ਸ਼ੇਖ ਬ੍ਰਹਮ, ਮੁਲਤਾਨ ਦੇ ਵਿੱਚ ਸੂਫੀ ਫਕੀਰਾਂ ਦੇ ਨਾਲ ਮੁਲਾਕਾਤ ਹੋਈ ਸੀ। ਹਰਿਦੁਆਰ, ਕਾਸ਼ੀ ਦੇ ਵਿੱਚ ਹਿੰਦੂ ਪੰਡਤਾਂ ਦੇ ਨਾਲ ਮੁਲਾਕਾਤ ਹੋਈ ਸੀ। ਮੱਕਾ, ਮਦੀਨਾ, ਤਲਵੰਡੀ ਦੇ ਵਿੱਚ ਰੁਕਨਦੀਨ ਅਤੇ ਪੀਰ ਦਸਤਗੀਰ ਦੇ ਨਾਲ ਗੁਰੂ ਜੀ ਨੇ ਮੁਲਾਕਾਤ ਕੀਤੀ ਸੀ।
ਅੱਗੇ ਦੇਖਦੇ ਹਾਂ ਸ਼੍ਰੀ ਗੁਰੂ ਨਾਨਕ ਦੇਵ ਜੀ ਦੀਆਂ ਪ੍ਰਮੁੱਖ ਸਾਖੀਆਂ ਕਿਹੜੀਆਂ ਕਿਹੜੀਆਂ ਨੇਗੀਆਂ। ਪ੍ਰਮੁੱਖ ਸਾਖੀਆਂ, ਪਹਿਲੀ ਸਾਖੀ ਆ ਜਾਂਦੀ ਹੈ ਸੱਚਾ ਸੌਦਾ, ਜਿਹਨੂੰ ਲਾਹੇ ਦਾ ਸੌਦਾ ਕਿਹਾ ਜਾਂਦਾ। ਇਹ ਚੂਹੜ ਚੱਕ ਸਥਾਨ ਪਾਕਿਸਤਾਨ ਦੇ ਵਿੱਚ ਆ, ਇੱਥੇ ਹੋਈ ਸੀ। ਇੱਥੇ 20 ਰੁਪਏ ਵਾਲੀ ਜਿਹੜੀ ਘਟਨਾ ਹੋਈ ਸੀ, ਜਦੋਂ ਗੁਰੂ ਜੀ ਨੂੰ ਉਹਨਾਂ ਦੇ ਪਿਤਾ ਨੇ ਪੈਸੇ ਦੇ ਕੇ ਵਪਾਰ ਕਰਨ ਲਈ ਭੇਜਿਆ ਸੀ। ਦੂਸਰੀ ਜਿਹੜੀ ਸਾਖੀ ਹੈਗੀ ਉਹ ਮਲਿਕ ਭਾਗੋ ਅਤੇ ਭਾਈ ਲਾਲੋ ਦੀ ਆ। ਇਹ ਸੈਦਪੁਰ ਹੋਣਾ ਜਿਹੜਾ ਇਹ ਐਮਨਾਬਾਦ ਪਾਕਿਸਤਾਨ ਦੇ ਵਿੱਚ ਆ। ਜਿਹੜਾ ਮਲਿਕ ਭਾਗੋ ਆ ਉਹ ਅਮੀਰ ਹੰਕਾਰੀ ਅਫਸਰ ਸੀਗਾ ਤੇ ਭਾਈ ਲਾਲੋ ਸੀਗਾ ਗਰੀਬ ਤਰਖਾਣ ਸੀ, ਜਿੱਥੇ ਰੋਟੀ ਖਾਣ ਦੀ ਜਿਹੜੀ ਘਟਨਾ ਗੀ ਉਹ ਹੁੰਦੀ ਹੈਗੀ। ਸੱਚਾ ਜਨੇਊ ਇਹ 9 ਸਾਲ ਦੀ ਉਮਰ ਦੇ ਵਿੱਚ ਹੁੰਦੀ ਆ, ਜਦੋਂ ਪੰਡਿਤ ਪਾਂਧੇ ਕੋਲ ਗੁਰੂ ਨਾਨਕ ਦੇਵ ਜੀ ਨੇ ਜਨੇਊ ਪਾਉਣ ਤੋਂ ਇਨਕਾਰ ਕਰ ਦਿੱਤਾ ਸੀ। ਸੁਲਤਾਨਪੁਰ ਜਾਂ ਤਲਵੰਡੀ ਦੀ ਇਹ ਘਟਨਾ ਸੀਗੀ। ਅੱਗੇ ਪ੍ਰਮੁੱਖ ਸਾਖੀਆਂ ਦੇ ਵਿੱਚ ਆ ਜਾਂਦੀ ਹੈ ਪਿੱਤਰਾਂ ਨੂੰ ਪਾਣੀ ਦੇਣਾ, ਜੋ ਕਿ ਸਥਾਨ ਹਰਿਦੁਆਰ ਦੇ ਵਿੱਚ ਪਹਿਲੀ ਉਦਾਸੀ ਦੇ ਦੌਰਾਨ ਹੋਈ ਸੀ। ਤੇ ਪੰਜਵੀਂ ਆਰਤੀ ਜਗਨਨਾਥਪੁਰੀ ਦੇ ਵਿੱਚ ਦੂਸਰੀ ਉਦਾਸੀ ਦੇ ਦੌਰਾਨ। ਛੇਵੀਂ ਕੌਂਡਾ ਰਾਖਸ਼ ਦੀ ਸਾਖੀ ਇਹ ਅਸਾਮ ਦੇ ਵਿੱਚ ਹੋਈ ਸੀ ਤੀਜੀ ਉਦਾਸੀ ਦੇ ਦੌਰਾਨ। ਕੌਂਡਾ ਰਾਖਸ਼ ਇੱਕ ਜੰਗਲੀ ਆਦਮੀ ਸੀ ਜੋ ਕਿ ਬੰਦਿਆਂ ਨੂੰ ਖਾ ਜਾਂਦਾ ਸੀਗਾ, ਉਸ ਨੂੰ ਗੁਰੂ ਜੀ ਨੇ ਸਿੱਧੇ ਰਾਹ ਪਾਇਆ ਸੀ। ਸੱਤਵੀਂ ਬਲੀ ਕੰਧਾਰ ਦੀ ਜਿਹੜੀ ਸਾਖੀ ਹੈਗੀ, ਸਥਾਨ ਸੀਗਾ ਹਸਨ ਅਬਦਾਲ, ਜਿੱਥੇ ਹੁਣ ਪੰਜਾ ਸਾਹਿਬ ਗੁਰਦੁਆਰਾ ਬਣਿਆ ਹੋਇਆ ਹੈ। ਇੱਥੇ ਕੀ ਹੁੰਦਾ ਵਾ, ਗੁਰੂ ਨਾਨਕ ਦੇਵ ਜੀ ਭਾਈ ਮਰਦਾਨੇ ਨੂੰ ਕਹਿੰਦੇ ਨੇ ਕਿ ਵੀ ਤੂੰ ਮੈਨੂੰ ਪਾਣੀ ਲਿਆ ਕੇ ਦੇ। ਉਹ ਪਾਣੀ ਲੈਣ ਜਦੋਂ ਭਾਈ ਮਰਦਾਨਾ ਜੀ ਜਾਂਦੇ ਨੇਗੇ ਉੱਪਰ ਪਹਾੜ 'ਤੇ, ਤਾਂ ਉੱਥੇ ਜਿਹੜਾ ਬਲੀ ਗੰਧਾਰੀ ਜਿਹੜਾ ਇਹ ਹੁੰਦਾ ਵਾ, ਇਹ ਪਾਣੀ ਦੇਣ ਤੋਂ ਇਨਕਾਰ ਕਰ ਦਿੰਦਾ। ਫਿਰ ਗੁਰੂ ਨਾਨਕ ਦੇਵ ਜੀ ਜਦੋਂ ਵਾਰ-ਵਾਰ ਮਰਦਾਨੇ ਨੂੰ ਉਹ ਨਾ ਕਰ ਦਿੰਦਾ ਵਾ, ਤਾਂ ਫਿਰ ਗੁਰੂ ਨਾਨਕ ਦੇਵ ਜੀ ਕੀ ਕਰਦੇ ਨੇ, ਉਹਨਾਂ ਨੂੰ ਕਹਿੰਦੇ ਨੇ ਵੀ ਇੱਕ ਪੱਥਰ ਆ ਜਿਹੜਾ ਇਹਨੂੰ ਹਟਾ ਅਤੇ ਇੱਥੋਂ ਪਾਣੀ ਨਿਕਲੂਗਾ। ਤਾਂ ਜਦੋਂ ਭਾਈ ਮਰਦਾਨਾ ਜੀ ਉਹ ਪੱਥਰ ਹਟਾਉਂਦੇ ਨੇ ਤਾਂ ਉੱਥੋਂ ਉਹਨਾਂ ਨੂੰ ਪਾਣੀ ਮਿਲ ਜਾਂਦਾ ਵਾ। ਇਹ ਦੇਖ ਕੇ ਜਿਹੜਾ ਕੰਧਾਰੀ ਜਿਹੜਾ ਵਾ ਉਹ ਬਲੀ ਕੰਧਾਰੀ ਆ, ਉਹ ਪਹਾੜ ਤੋਂ ਪੱਥਰ ਸੁੱਟ ਦਿੰਦਾ ਵਾ ਅਤੇ ਇਹ ਪੱਥਰ ਜਦੋਂ ਗੁਰੂ ਨਾਨਕ ਦੇਵ ਜੀ ਵੱਲ ਆਉਂਦਾ ਤਾਂ ਗੁਰੂ ਜੀ ਪੰਜੇ ਦੇ ਨਾਲ ਰੋਕ ਦਿੰਦੇ ਨੇ। ਇੱਥੇ ਹੀ ਹੁਣ ਪੰਜਾ ਸਾਹਿਬ ਗੁਰਦੁਆਰਾ ਹੈ। ਅੱਗੇ ਜਿਹੜੀ ਸਾਖੀ ਹੈਗੀ ਉਹ ਸੱਜਣ ਠੱਗ ਦੀ ਸਾਖੀ ਆ। ਇਹ ਮੁਲਤਾਨ ਦੇ ਨੇੜੇ ਪਾਕਿਸਤਾਨ ਦੇ ਵਿੱਚ ਤੁਲੰਬਾ ਦੇ ਵਿਖੇ ਹੋਈ ਸੀ। ਅਗਲੀ ਸਾਖੀ ਹੰਕਾਰੇ ਹੋਏ ਪੰਡਤਾਂ ਦਾ ਪ੍ਰਸੰਗ ਆ ਜਿਹੜਾ ਉਹ ਵਾਰਾਣਸੀ ਕਾਸ਼ੀ ਦੇ ਵਿੱਚ ਹੁੰਦਾ ਵਾ। ਇੱਥੇ ਕੀ ਹੁੰਦਾ ਵਾ, ਗੁਰੂ ਨਾਨਕ ਦੇਵ ਜੀ ਭਗਵਾਂ ਜਿਹੜਾ ਵਸਤਰ ਨੇਗੇ ਉਹ ਪਾਏ ਹੁੰਦੇ ਨੇ, ਤਾਂ ਪੰਡਤ ਇਹਨਾਂ ਨਾਲ ਵਾਦ ਵਿਵਾਦ ਕਰਨ ਲੱਗ ਜਾਂਦੇ ਨੇ। ਫਿਰ ਗੁਰੂ ਜੀ ਉਹਨਾਂ ਨੂੰ ਮਤਲਬ ਸਿੱਖਿਆ ਦਿੰਦੇ ਨੇ। ਅਗਲੀ ਜਿਹੜੀ ਸਾਖੀ ਹੈਗੀ, ਜਿਹਨੂੰ ਸਾਖੀ ਕਹਿ ਸਕਦੇ ਹਾਂ ਜਾਂ ਕੁਛ ਆਪਾਂ ਇਹ ਕਹਿ ਸਕਦੇ ਹਾਂ ਵੀ ਗੁਰੂ ਨਾਨਕ ਦੇਵ ਜੀ ਦੇ ਨਾਲ ਸੰਬੰਧਿਤ ਜਾਣਕਾਰੀ ਆ, ਖੇਤੀ ਕਰਨਾ ਅਤੇ ਕਰਤਾਰਪੁਰ ਵਸਾਉਣਾ, ਇਹ ਗੁਰੂ ਨਾਨਕ ਦੇਵ ਜੀ ਦੇ ਦੁਆਰਾ ਕੀਤਾ ਜਾਂਦਾ ਵਾ ਵੀ ਉਹ ਆਪਣਾ ਜਿਹੜਾ ਵਾ ਉਦਾਸੀਆਂ ਵਾਲਾ ਜਿਹੜਾ ਜੀਵਨ ਹੈਗਾ ਉਹਨੂੰ ਛੱਡ ਕੇ ਗ੍ਰਹਿਸਥ ਜੀਵਨ ਦੇ ਵਿੱਚ ਆ ਜਾਂਦੇ ਨੇ, ਖੇਤੀ ਕਰਦੇ ਨੇ ਤੇ ਇੱਕ ਨਵੇਂ ਸ਼ਹਿਰ ਕਰਤਾਰਪੁਰ ਦੀ ਸਥਾਪਨਾ ਕਰਦੇ ਨੇ। ਇਹ ਪ੍ਰਮੁੱਖ ਸਾਖੀਆਂ ਸੀਗੀਆਂ ਗੁਰੂ ਨਾਨਕ ਦੇਵ ਜੀ ਦੇ ਨਾਲ ਸੰਬੰਧਿਤ। ਅੱਗੇ ਦੇਖਦੇ ਹਾਂ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਨਾਲ ਸੰਬੰਧਿਤ ਪ੍ਰਮੁੱਖ ਜਨਮ ਸਾਖੀਆਂ। ਉਹ ਜਿਹੜੀਆਂ ਸਾਖੀਆਂ ਸੀਗੀਆਂ ਪਿਛਲੀਆਂ ਪੜ੍ਹੀਆਂ ਨੇ ਜਿਹੜੀਆਂ ਆਪਾਂ, ਉਹ ਸੀਗੀਆਂ ਗੁਰੂ ਨਾਨਕ ਦੇਵ ਜੀ ਦੀਆਂ ਸਾਖੀਆਂ। ਇਹ ਸਾਖੀਆਂ ਨੇ ਗੁਰੂ ਨਾਨਕ ਦੇਵ ਜੀ ਦੇ ਨਾਲ ਸੰਬੰਧਿਤ। ਪਹਿਲਾਂ ਤਾਂ ਜਨਮ ਸਾਖੀ ਦਾ ਆਪਾਂ ਅਰਥ ਦੇਖ ਲੈਂਦੇ, ਜਨਮ ਸਾਖੀ ਹੁੰਦੀ ਕੀ ਆ। ਜਨਮ ਦਾ ਭਾਵ ਇੱਥੇ ਸਿਰਫ ਜਨਮ ਤੋਂ ਨਹੀਂ, ਸਗੋਂ ਗੁਰੂ ਜੀ ਦੇ ਸਮੁੱਚੇ ਜੀਵਨ ਤੋਂ ਹੈ ਅਤੇ ਸਾਖੀ ਦਾ ਮਤਲਬ ਹੁੰਦਾ ਹੈ ਗਵਾਹੀ ਜਾਂ ਕਹਾਣੀ। ਗੁਰੂ ਜੀ ਦੇ ਨਾਲ ਸੰਬੰਧਿਤ ਕਹਾਣੀਆਂ ਜਾਂ ਗਵਾਹੀਆਂ, ਉਹਨਾਂ ਨੂੰ ਕੀ ਕਿਹਾ ਜਾਂਦਾ ਵਾ? ਸਾਖੀਆਂ ਕਿਹਾ ਜਾਂਦਾ ਵਾ, ਜਨਮ ਸਾਖੀਆਂ। ਪਹਿਲੀ ਸਾਖੀ ਆ ਜਾਂਦੀ ਹੈ ਪੁਰਾਤਨ ਜਨਮ ਸਾਖੀ। ਇਹਦੇ ਬਾਰੇ ਕਿਸੇ ਨੂੰ ਪਤਾ ਨਹੀਂਗਾ ਵੀ ਇਹ ਕਿਸ ਨੇ ਲਿਖੀ ਸੀ, ਇਹ ਅਗਿਆਤ ਆ ਲਿਖਣ ਵਾਲਾ ਬੰਦਾ, ਜਾਂ ਇੱਥੇ ਆਪਾਂ ਇਹ ਕਹਿ ਸਕਦੇ ਹਾਂ ਵੀ ਕਿਸੇ ਸ਼ਰਧਾਵਾਨ ਸਿੱਖ ਦੇ ਦੁਆਰਾ ਲਿਖੀ ਗਈ ਮੰਨੀ ਜਾਂਦੀ ਹੈ। 17ਵੀਂ ਸਦੀ ਦੇ ਸ਼ੁਰੂ ਵਿੱਚ ਵਲਾਇਤ ਵਾਲੀ ਜਨਮ ਸਾਖੀ, ਹਫਜ਼ਾਬਾਦ ਵਾਲੀ ਜਨਮ ਸਾਖੀ, ਕੋਲਬਰੁਕ ਵਾਲੀ ਜਨਮ ਸਾਖੀ ਸਭ ਤੋਂ ਪ੍ਰਾਚੀਨ ਅਤੇ ਇਤਿਹਾਸਕ ਤੱਥਾਂ ਦੇ ਵਧੇਰੇ ਨੇੜੇ ਹੈ। ਅੱਗੇ ਆ ਜਾਂਦੇ ਹੈਗੇ ਮਿਹਰਬਾਨ ਵਾਲੀ ਜਨਮ ਸਾਖੀ। ਸੋਢੀ ਮਿਹਰਬਾਨ ਪ੍ਰਿਥੀ ਚੰਦ ਦੇ ਪੁੱਤਰ ਨੇ 17ਵੀਂ ਸਦੀ ਦੇ ਵਿੱਚ ਲਿਖੀ ਸੀਗੀ, ਜਿਹਨੂੰ ਸੱਚਖੰਡ ਦੀ ਪੋਥੀ ਕਿਹਾ ਜਾਂਦਾ ਵਾ। ਅਗਲੀ ਜਨਮ ਸਾਖੀ ਹੈਗੀ ਭਾਈ ਬਾਲੇ ਵਾਲੀ ਜਨਮ ਸਾਖੀ। ਭਾਈ ਬਾਲਾ ਜੀ ਇਸ ਨੂੰ ਲਿਖਣ ਵਾਲੇ ਮੰਨਿਆ ਜਾਂਦਾ ਵਾ ਤੇ ਜਿਹੜੇ ਆਧੁਨਿਕ ਵਿਦਵਾਨ ਨੇ ਉਹ ਕੀ ਮੰਨਦੇ ਨੇ, ਬਿਧੀ ਚੰਦ ਹਿੰਦਾਲੀਏ ਦੁਆਰਾ ਇਹ ਜਨਮ ਸਾਖੀ ਲਿਖੀ ਗਈ ਆ। 17ਵੀਂ ਸਦੀ ਦਾ ਅੰਤ ਜਾਂ 18ਵੀਂ ਸਦੀ ਦੇ ਸ਼ੁਰੂ ਦੇ ਵਿੱਚ ਇਹ ਭਾਈ ਬਾਲੇ ਵਾਲੀ ਜਿਹੜੀ ਜਨਮ ਸਾਖੀ ਸੀਗੀ ਲਿਖੀ ਗਈ ਸੀ। ਸਭ ਤੋਂ ਵੱਧ ਇਹ ਪ੍ਰਚਲਿਤ ਆ, ਪਰ ਇਹਦੇ ਵਿੱਚ ਕੀ ਹੈਗਾ, ਤੱਥਾਂ ਦੀ ਘਾਟ ਅਤੇ ਕੁਝ ਮਨਘੜਤ ਸਾਖੀਆਂ ਇਹਦੇ ਵਿੱਚ ਜੋੜੀਆਂ ਗਈਆਂ ਨੇ। ਅਗਲੀ ਸਾਖੀ ਆ ਜਾਂਦੀ ਹੈਗੀ ਗਿਆਨ ਰਤਨਾਵਲੀ। ਭਾਈ ਮਨੀ ਸਿੰਘ ਜੀ ਦੇ ਦੁਆਰਾ 18ਵੀਂ ਸਦੀ ਦੇ ਵਿੱਚ ਭਾਈ ਗੁਰਦਾਸ ਜੀ ਦੀ ਪਹਿਲੀ ਵਾਰ ਦੀਆਂ ਪੌੜੀਆਂ ਸਾਖੀ ਦਾ ਆਧਾਰ ਬਣਾ ਕੇ ਇਹਨੂੰ ਲਿਖਿਆ ਗਿਆ ਸੀਗਾ। ਇਹ ਚਾਰ ਸਾਖੀਆਂ ਨੇ ਜੋ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਨਾਲ ਸੰਬੰਧਿਤ ਹਨ। ਅੱਗੇ ਦੇਖਦੇ ਹਾਂ ਸ੍ਰੀ ਗੁਰੂ ਨਾਨਕ ਦੇਵ ਜੀ ਦੀਆਂ ਪ੍ਰਮੁੱਖ ਰਚਨਾਵਾਂ ਜਾਂ ਬਾਣੀਆਂ। ਸ੍ਰੀ ਗੁਰੂ ਨਾਨਕ ਦੇਵ ਜੀ ਨੇ ਕੁੱਲ 974 ਸ਼ਬਦਾਂ ਦੀ ਰਚਨਾ ਕੀਤੀ, ਜੋ ਕਿ 19 ਰਾਗਾਂ ਦੇ ਵਿੱਚ ਦਰਜ ਹੈ। ਸਭ ਤੋਂ ਪਹਿਲਾਂ ਆਪਾਂ ਗੱਲ ਕਰੀਏ ਤਾਂ ਸਭ ਤੋਂ ਪਹਿਲਾਂ ਆ ਜਾਂਦੀ ਹੈ ਜਪੁਜੀ ਸਾਹਿਬ। ਇਹ ਰਾਗ ਰਹਿਤ ਬਾਣੀ ਆ। ਇਸ ਨੂੰ ਸਿੱਖਾਂ ਦਾ ਮੁੱਖ ਨਿਤਨੇਮ ਕਿਹਾ ਜਾਂਦਾ ਵਾ। ਇਹਦੇ ਵਿੱਚ ਕੀ ਆ, ਪਹਿਲਾਂ ਮੂਲ ਮੰਤਰ ਆਉਂਦਾ ਵਾ, ਫਿਰ 38 ਪੌੜੀਆਂ ਆਉਂਦੀਆਂ ਨੇ ਅਤੇ ਅੰਤਮ ਦੇ ਵਿੱਚ ਇੱਕ ਸ਼ਲੋਕ ਆਉਂਦਾ। ਸ਼ਲੋਕ ਦੇ ਵਿੱਚ ਪਰਮਾਤਮਾ ਦੇ ਸਿਮਰਨ ਅਤੇ ਮਨੁੱਖ ਦੀ ਅਧਿਆਤਮਿਕ ਯਾਤਰਾ ਜਿਹੜੀ ਇਹ ਪੰਜ ਖੰਡਾਂ ਦੇ ਵਿੱਚ ਦੱਸੀ ਗਈ ਹੈ, ਜਿਵੇਂ ਧਰਮਖੰਡ, ਗਿਆਨਖੰਡ, ਸ਼ਰਮਖੰਡ, ਕਰਮਖੰਡ ਤੇ ਸੱਚਖੰਡ ਆਦਿ। ਇਹਨਾਂ ਦਾ ਜਿਹੜਾ ਵਰਣਨ ਆਗਾ ਇਹ ਅੰਤਿਮ ਸ਼ਲੋਕ ਦੇ ਵਿੱਚ ਆਉਂਦਾ ਹੈ। ਅੱਗੇ ਅਗਲੀ ਰਚਨਾ ਆ ਜਾਂਦੀ ਹੈ ਗੁਰੂ ਨਾਨਕ ਦੇਵ ਜੀ ਦੀ ਸਿੱਧ ਗੋਸ਼ਟੀ। ਇਹ ਰਾਗ ਰਾਮਕਲੀ ਦੇ ਵਿੱਚ ਆ। ਸੁਮੇਰ ਪਰਬਤ ਤੇ ਸਿੱਧ ਜੋਗੀਆਂ ਦੇ ਨਾਲ ਹੋਇਆ ਜਿਹੜਾ ਸੰਵਾਦ ਆ ਉਹ ਇਹਦੇ ਵਿੱਚ ਆ। ਇਸ ਦੇ ਵਿੱਚ ਗ੍ਰਹਿਸਥ ਜੀਵਨ ਦੀ ਮਹੱਤਤਾ ਦੱਸੀ ਗਈ ਹੈ। ਅੱਗੇ ਆਸਾ ਦੀ ਵਾਰ ਆ ਜਾਂਦੀ ਆ। ਇਹ ਵੀ ਗੁਰੂ ਨਾਨਕ ਦੇਵ ਜੀ ਦੀ ਰਚਨਾ ਰਾਗ ਆਸਾ ਦੇ ਵਿੱਚ ਆ। ਇਹਦੇ ਵਿੱਚ 24 ਪੌੜੀਆਂ ਅਤੇ ਸ਼ਲੋਕ ਹਨ, ਜਿਸ ਵਿੱਚ ਜਾਤ ਪਾਤ ਦਾ ਖੰਡਨ, ਪਖੰਡ ਅਤੇ ਧਰਮ ਦੇ ਨਾਮ ਤੇ ਹੋ ਰਹੇ ਜ਼ੁਲਮ ਦੀ ਆਲੋਚਨਾ ਕੀਤੀ ਗਈ ਹੈ। ਅੱਗੇ ਆ ਜਾਂਦੀ ਹੈਗੀ ਰਚਨਾ 12 ਮਾਝ। ਇਹ ਰਾਗ ਤੁਖਾਰੀ ਦੇ ਵਿੱਚ ਆ। ਮਨੁੱਖੀ ਆਤਮਾ ਇਸਤਰੀ ਦਾ ਪਰਮਾਤਮਾ ਪਤੀ ਤੋਂ ਵਿਛੋੜਾ ਅਤੇ ਮਿਲਾਪ ਦੀ ਤਾਂਘ ਦਾ ਵਰਣਨ ਗੁਰੂ ਨਾਨਕ ਦੇਵ ਜੀ ਦੇ ਦੁਆਰਾ 12 ਮਹੀਨਿਆਂ ਦੇ ਹਵਾਲੇ ਦੇ ਨਾਲ ਕੀਤਾ ਜਾਂਦਾ ਹੈ। ਅਗਲੀ ਰਚਨਾ ਆ ਜਾਂਦੀ ਹੈ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਆਰਤੀ। ਗਗਨ ਮੈਂ ਥਾਲ ਵਾਲੀ ਜਿਹੜੀ ਆਰਤੀ ਹੈਗੀ ਉਹ ਗੁਰੂ ਨਾਨਕ ਦੇਵ ਜੀ ਦੀ ਰਚਨਾ ਰਾਗ ਧਨਾਸਰੀ ਦੇ ਵਿੱਚ ਜਗਨਨਾਥਪੁਰੀ ਵਿਖੇ ਇਹ ਰਚੀ ਗਈ ਸੀ, ਜਿਸ ਦੇ ਵਿੱਚ ਦੱਸਿਆ ਗਿਆ ਹੈ ਕਿ ਸਾਰੀ ਕੁਦਰਤ ਹੀ ਪਰਮਾਤਮਾ ਦੀ ਸੱਚੀ ਆਰਤੀ ਹੈ। ਅੱਗੇ ਆ ਜਾਂਦੀ ਹੈ ਜੀ ਰਚਨਾ ਸੌ ਦਰ। ਇਹ ਰਹਿਰਾਸ ਦੇ ਵਿੱਚ ਆ ਜਾਂਦੀ ਆ। ਇਹ ਰਾਗ ਆਸਾ ਅਤੇ ਰਾਗ ਸੋਹਟੀ ਦੇ ਵਿੱਚ ਦਰਜ ਆ। ਇਹ ਰਹਿਰਾਸ ਸਾਹਿਬ ਦਾ ਇੱਕ ਹਿੱਸਾ ਹੈ। ਅੱਗੇ ਬਾਬਰ ਬਾਣੀ ਆ ਜਾਂਦੀ ਹੈ ਗੁਰੂ ਨਾਨਕ ਦੇਵ ਜੀ ਦੀ। ਇਹ ਕੋਈ ਵੱਖਰੀ ਰਚਨਾ ਨਹੀਂ ਹੈਗੀ ਸ੍ਰੀ ਗੁਰੂ ਨਾਨਕ ਦੇਵ ਜੀ। ਸ੍ਰੀ ਗੁਰੂ ਨਾਨਕ ਦੇਵ ਜੀ ਦੇ ਜਿਹੜੇ ਚਾਰ ਸ਼ਬਦ ਜਾਂ ਚਾਰ ਭਾਗਾਂ ਨੂੰ ਇਹਨਾਂ ਦਾ ਨਾਮ ਦਿੱਤਾ ਗਿਆ ਵਾ। ਇਹ ਸ਼ਬਦ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਰਾਗ ਆਸਾ ਅਤੇ ਰਾਗ ਤਿਲੰਗ ਦੇ ਵਿੱਚ ਦਰਜ ਹਨ। ਗੁਰੂ ਜੀ ਨੇ ਤਿੰਨ ਵਾਰਾਂ ਦੀ ਰਚਨਾ ਕੀਤੀ, ਜਿਹਦੇ ਵਿੱਚ ਆਸਾ ਦੀ ਵਾਰ, ਮਾਝ ਦੀ ਵਾਰ ਤੇ ਮਲਾਰ ਦੀ ਵਾਰ ਆ ਜਾਂਦੀਆਂ ਨੇ। ਹੋਰ ਰਚਨਾਵਾਂ ਗੁਰੂ ਨਾਨਕ ਦੇਵ ਜੀ ਦੇ ਨਾਲ ਸੰਬੰਧਿਤ ਜਿਵੇਂ ਛੰਦ, ਬਾਈ, ਸ਼ੋਲੇ, ਸ਼ਲੋਕ ਅਤੇ ਅਸ਼ਟਪਦੀਆਂ ਆ ਜਾਂਦੀਆਂ ਨੇਗੀਆਂ। ਗੁਰੂ ਨਾਨਕ ਦੇਵ ਜੀ ਦੀ ਜਿਹੜੀ ਬਾਣੀ ਆ ਉਹਦੇ ਵਿੱਚ ਫਾਰਸੀ, ਅਰਬੀ, ਹਿੰਦੀ ਅਤੇ ਸੰਸਕ੍ਰਿਤ ਭਾਸ਼ਾ ਦੇ ਜਿਹੜੇ ਸ਼ਬਦ ਨੇਗੇ ਉਹ ਦੇਖਣ ਨੂੰ ਮਿਲਦੇ ਹਨ। ਅੱਗੇ ਦੇਖਦੇ ਹਾਂ, ਸ੍ਰੀ ਗੁਰੂ ਨਾਨਕ ਦੇਵ ਜੀ ਨੇ ਕਰਤਾਰਪੁਰ ਦੀ ਸਥਾਪਨਾ ਕੀਤੀ ਸੀ। ਗੁਰੂ ਜੀ ਨੇ ਰਾਵੀ ਦਰਿਆ ਦੇ ਕੰਢੇ ਤੇ ਕਰਤਾਰਪੁਰ, ਕਰਤਾਰ ਦਾ ਸ਼ਹਿਰ, ਇਸ ਸ਼ਹਿਰ ਦੀ ਸਥਾਪਨਾ ਕੀਤੀ। ਆਮ ਗ੍ਰਹਿਸਥੀ ਜੀਵਨ ਜਿਹੜਾ ਇੱਥੇ ਜੀਣਾ ਸ਼ੁਰੂ ਕਰ ਦਿੱਤਾ ਅਤੇ ਖੇਤੀ ਦਾ ਕੰਮ ਵੀ ਗੁਰੂ ਨਾਨਕ ਦੇਵ ਜੀ ਨੇ ਇੱਥੇ ਹੀ ਸ਼ੁਰੂ ਕੀਤਾ ਸੀਗਾ। ਇੱਥੇ ਕਮੈਂਟ ਦੇ ਵਿੱਚ ਤੁਸੀਂ ਇਹ ਦੱਸਣਾ ਵੀ ਸ੍ਰੀ ਗੁਰੂ ਨਾਨਕ ਦੇਵ ਜੀ ਕਰਤਾਰਪੁਰ ਸਾਹਿਬ ਦੇ ਵਿੱਚ ਕਿੰਨਾ ਸਮਾਂ ਰਹੇ ਸੀਗੇ। ਇਸ ਪ੍ਰਸ਼ਨ ਦਾ ਜਵਾਬ ਤੁਸੀਂ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਦੇਣਾ।
ਅੱਗੇ ਦੇਖਦੇ ਹਾਂ ਮੁੱਖ ਸਮਾਜਿਕ ਸੰਸਥਾਵਾਂ ਜੋ ਕਿ ਗੁਰੂ ਨਾਨਕ ਦੇਵ ਜੀ ਦੇ ਦੁਆਰਾ ਚਲਾਈਆਂ ਗਈਆਂ, ਜਿਵੇਂ ਸੰਗਤ, ਸੱਚੀ ਸਭਾ ਜਿੱਥੇ ਧਰਮ ਅਤੇ ਸੱਚ ਦਾ ਪ੍ਰਚਾਰ ਹੁੰਦਾ ਹੈ, ਪੰਗਤ ਅਤੇ ਲੰਗਰ, ਇਹ ਜਿਹੜੀ ਪ੍ਰਥਾ ਗੁਰੂ ਨਾਨਕ ਦੇਵ ਜੀ ਦੇ ਦੁਆਰਾ ਸ਼ੁਰੂ ਕੀਤੀ ਗਈ ਸੀ। ਜਾਤ ਪਾਤ ਦੇ ਭੇਦਭਾਵ ਨੂੰ ਖਤਮ ਕਰਨ ਦੇ ਲਈ ਸਾਰੇ ਲੋਕਾਂ ਨੂੰ ਇੱਕੋ ਹੀ ਪੰਕਤੀ ਦੇ ਵਿੱਚ ਬੈਠ ਕੇ ਭੋਜਨ ਕਰਨ ਦੀ ਜਿਹੜੀ ਪ੍ਰਥਾ ਸੀਗੀ, ਇਸ ਨੂੰ ਪੰਗਤ ਅਤੇ ਲੰਗਰ ਪ੍ਰਥਾ ਕਿਹਾ ਜਾਂਦਾ ਵਾ, ਜੋ ਕਿ ਗੁਰੂ ਨਾਨਕ ਦੇਵ ਜੀ ਨੇ ਸ਼ੁਰੂ ਕੀਤੀ ਸੀ। ਤਿੰਨ ਇਹਨਾਂ ਦੇ ਮੂਲ ਸਿਧਾਂਤ ਨੇ: ਨਾਮ ਜਪੋ, ਕਿਰਤ ਕਰੋ ਅਤੇ ਵੰਡ ਛਕੋ। ਇਹ ਇਹਨਾਂ ਦੇ ਮੂਲ ਸਿਧਾਂਤ ਨੇ ਗੁਰੂ ਨਾਨਕ ਦੇਵ ਜੀ ਦੇ। ਅੱਗੇ ਦੇਖਦੇ ਹਾਂਗੇ ਗੁਰਗੱਦੀ ਸੌਂਪਣਾ ਅਤੇ ਜੋਤੀ ਜੋਤ ਸਮਾਉਣਾ। ਇਹਦੇ ਵਿੱਚ ਕੀ ਹੈ? ਸ੍ਰੀ ਗੁਰੂ ਨਾਨਕ ਦੇਵ ਜੀ ਆਪਣਾ ਉੱਤਰਾਧਿਕਾਰੀ ਆਪਣੇ ਦੋਨਾਂ ਪੁੱਤਰਾਂ ਦੀ ਥਾਂ ਤੇ ਆਪਣੇ ਨਿਮਰ ਅਤੇ ਆਗਿਆਕਾਰ ਸਿੱਖ ਭਾਈ ਲਹਿਣਾ ਜੀ ਨੂੰ ਗੁਰਗੱਦੀ ਲਈ ਚੁਣਿਆ। ਵੱਖ-ਵੱਖ ਪ੍ਰੀਖਿਆਵਾਂ ਤੋਂ ਬਾਅਦ ਭਾਈ ਲਹਿਣਾ ਜੀ ਨੂੰ ਗੁਰੂ ਨਾਨਕ ਦੇਵ ਜੀ ਨੇ ਗੁਰੂ ਅੰਗਦ ਦੇਵ ਜੀ ਦਾ ਨਾਮ ਦਿੱਤਾ, ਭਾਵ ਉਹ ਗੁਰੂ ਨਾਨਕ ਦੇਵ ਜੀ ਦਾ ਹੀ ਅੰਗ ਹਨ। ਅੰਤਿਮ ਸਮਾਂ ਜਿਹੜਾ ਵਾ ਗੁਰੂ ਨਾਨਕ ਦੇਵ ਜੀ ਦਾ 22 ਸਤੰਬਰ 1539 ਈਸਵੀ ਨੂੰ ਕਰਤਾਰਪੁਰ ਸਾਹਿਬ ਵਿਖੇ ਗੁਰੂ ਨਾਨਕ ਦੇਵ ਜੀ ਜੋਤੀ ਜੋਤ ਸਮਾ ਗਏ ਸੀ। ਇਹ ਸੀ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਨਾਲ ਸੰਬੰਧਿਤ ਵਿਸਥਾਰਪੂਰਵਕ ਉਹਨਾਂ ਦੀ ਜੀਵਨ ਗਾਥਾ। ਉਮੀਦ ਕਰਦਾ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੋਣੀ ਹੈ। ਜੇਕਰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਅੱਗੇ ਸ਼ੇਅਰ ਜ਼ਰੂਰ ਕਰਨਾ। ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ। ਧੰਨਵਾਦ, ਸਤਿ ਸ੍ਰੀ ਅਕਾਲ।